ਲੱਗਣ ਡਈ? ਚੱਲ ਰਜਾਈ 'ਚ ਵੜ, ਰਜਾਈ 'ਚ ਵੜ। ਕਿਹੜੀ ਰਜਾਈ 'ਚ ਵੜਨਾ? ਦੱਸ, ਦੱਸ, ਦੱਸ। ਆਹ ਰਜਾਈ ਲਿਆਂਦੀ ਆ ਤੇ ਆਂਹਦਾ ਇਹਦੇ ਵਿੱਚ, ਇਹਨੂੰ ਵੇਖ ਕੇ ਠੰਡ ਲੱਗਣ ਲੱਗ ਪਈ, ਆਹ ਰਜਾਈ 'ਚ ਵੜਨਾ ਵਾ। ਨਵੀਂ ਰਜਾਈ ਕਿਹਦੀ ਆ? ਪਾਪਾ ਦੀ? ਨਹੀਂ, ਪਾਪਾ ਦੀ। ਹਾਂ, ਇੱਧਰ ਨੂੰ ਦੇਖ ਕੇ ਦੱਸੋ ਨਾ, ਕੀ ਕਹਿਣ ਡੇ?
ਪਾਪਾ ਲਾਗੇ ਸੋਇਆ ਕਰਨਾ।
ਪਾਪਾ ਲਾਗੇ ਸੋਇਆ ਕਰਨਾ, ਇਹ ਰਜਾਈ ਲੈ ਕੇ?
ਹਾਂ।
ਠੀਕ ਆ। ਤੇ ਇਹਦੇ ਪੈਸੇ ਕਿਹਨੇ ਦਿੱਤੇ ਸੀ?
ਪਾਪਾ ਨੇ।
ਤੇ ਫਿਰ ਕਿਹਦੀ ਹੋਈ?
ਮੇਰੇ ਪਾਪਾ ਦੀ।
ਤੇਰੇ ਪਾਪਾ ਦੀ ਆ? ਠੀਕ ਆ, ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੇ?
ਕੀ ਹਾਲ ਚਾਲ ਨੇ?
ਆਓ ਅੱਜ ਤੁਹਾਨੂੰ ਦੱਸਦੇ ਆ ਕਿ ਸਾਬੀ ਇੱਕ ਹੋਰ ਕੰਮ ਕਰ ਲੈਂਦਾ ਏ। ਇਹ ਆਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਾੜਾ ਮੋਟਾ ਹਾਰਮੋਨੀਅਮ ਵੀ ਵਜਾ ਲਈਦਾ ਵਾ। ਇਹਦੇ ਨਾਲ ਗੁਰੂ ਦਾ ਮਤਲਬ ਸ਼ਬਦ ਜਿਹੜੇ ਆ ਉਹ ਬੋਲੀਦੇ ਆ ਆਪਾਂ। ਆਪਾਂ ਤਾਂ ਨਹੀਂ, ਚਲੋ ਸਾਰੇ ਹੀ ਬੋਲਦੇ ਆ, ਮਤਲਬ।
ਆਪਾਂ ਰੱਬ ਦਾ ਨਾਂ ਲੈ ਲਈਦਾ।
ਹਾਂ, ਮਾੜਾ ਮੋਟਾ।
ਫਤਿਹ ਵੀ, ਮੰਮਾ ਮੈਨੂੰ ਪਾਪਾ ਏਦਾਂ ਏਦਾਂ ਨਹੀਂ ਕਰਨ ਦਿੰਦੇ।
ਮੈਂ ਹੁਣ ਵਜਾਉਣ ਡਿਆ ਤੇ ਫਤਿਹ ਵੀ ਕਹਿੰਦਾ ਵੀ ਨਹੀਂ, ਮੈਨੂੰ ਵੀ ਕਰ ਲੈਣ ਦੇ। ਚਲੋ ਉੱਥੇ ਬੈਠੋ।
ਚੱਲ ਫਤਿਹ, ਉੱਥੇ ਬੈਠੋ, ਪਾਪਾ ਸ਼ਬਦ ਬੋਲੇ।
ਪਾਪਾ ਵਨ ਸ਼ਬਦ। ਉਦਾਂ ਇਹ ਸ਼ਬਦ ਇੱਥੋਂ ਵਜੋਂ ਬੋਲਿਆ ਜਾਂਦਾ, ਪਰ ਇਹਦੀ ਇੱਕ ਸੁਰ ਨਹੀਂ ਹੈਗੀ, ਖਰਾਬ ਆ, ਮਤਲਬ ਵਿੱਚ ਸੁਰ ਹੀ ਹੈ ਨਹੀਂ, ਉਹਦੇ ਕਰਕੇ ਇੱਕ ਸੁਰ ਪ੍ਰੋਬਲਮ ਕਰਦੀ ਆ। ਚੁੱਪ। ਫਤਿਹ ਚੁੱਪ। ਕਿਨ ਕਾ ਏਕ ਕਿਨ ਕਾ ਜਿਸ ਜੀਅ ਵਸਾਵੈ, ਕਿਨ ਕਾ ਏਕ ਕਿਨ ਕਾ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ, ਮਹਿਮਾ ਗਣੀ ਨ ਆਵੈ, ਤਾ ਕੀ ਮਹਿਮਾ ਗਣੀ ਨ ਆਵੈ, ਮਹਿਮਾ ਗਣੀ ਨ ਆਵੈ। ਕਿਨ ਕਾ ਏਕ ਕਿਨ ਕਾ ਜਿਸ ਜੀਅ ਵਸਾਵੈ, ਕਿਨ ਕਾ। ਸਿੰਘ ਚੜ੍ਹਾਉਣ ਡਿਆ ਵਾ ਕਾਈਟ, ਕਹਿੰਦਾ ਪਾਪਾ vlog ਬਣਾਓ। ਫਤਿਹਵੀਰ ਸਿੰਘ, ਕਿੱਥੋਂ ਆਈ ਕਾਈਟ?
ਉੱਥੇ।
ਉੱਪਰੋਂ ਕਾਈਟ ਆਈ ਸੀ, ਕੋਠੇ ਤੇ ਡਿੱਗੀ ਸਾਡੇ, ਤੇ ਮੈਂ ਉੱਥੋਂ ਚੁੱਕ ਲਿਆਂਦੀ ਸੀ, ਸਵੇਰੇ ਸੁੱਟੀ ਥੱਲੇ। ਤੇ ਕਹਿੰਦਾ ਉੱਪਰੋਂ ਬੋ ਹੋ ਕੇ ਆਈ ਐ ਕਾਈਟ। ਤੇ ਮੈਨੂੰ ਆਪ ਕਹਿੰਦਾ ਵੀ ਪਾਪਾ vlog ਬਣਾਓ, vlog ਨਹੀਂ ਬਣਾਇਆ। ਫਤਿਹਵੀਰ, ਹੁਣ ਸਤਿ ਸ਼੍ਰੀ ਅਕਾਲ ਤੇ ਬੁਲਾਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਤੇ ਬੁਲਾਈ ਨਹੀਂ।
ਸਤਿ ਸ਼੍ਰੀ ਅਕਾਲ
ਹੋਰ ਦੱਸੋ ਕੀ ਹਾਲ ਆ?
ਵਧੀਆ।
ਤੇ ਤੁਸੀਂ ਕੀ ਕਹਿੰਦੇ ਸੀ ਪੁੱਤ, ਇਦਾਂ ਫਲਾਵਰ ਟੁੱਟ ਜਾਣੇ ਆ? ਵੇਖ ਲਓ ਕੀ ਡਿਆ ਕਰਨ ਫੁੱਲਾਂ ਨੂੰ, ਤੇ ਇਹਨੇ ਡੋਰ ਚ ਪਾ ਕੇ ਤੇ ਤੋੜ ਦੇਣੇ ਆ। ਅੱਛਾ, ਉੱਪਰ ਟੰਗਣੀ ਸੀ ਕਾਈਟ। ਠੀਕ ਆ। ਫਤਿਹਵੀਰ, ਠੰਡ ਕਿੰਨੀ ਕੁ ਆ?
ਹੋਏ, ਠੰਡ ਰੁਕ ਨਹੀਂ।
ਫਤਿਹਵੀਰ ਸਿੰਘ, ਠੰਡ ਕਿੰਨੀ ਕੁ ਆ?
ਵਧੀਆ।
ਨਹੀਂ ਨਹੀਂ, ਕਿੰਨੀ ਕੁ ਆ ਠੰਡ? ਬਹੁਤ ਆ?
ਨਹੀਂ।
ਹਾਂ।
ਨਿੱਕੀ ਜਿਹੀ।
ਹੈਂ?
ਨਿੱਕੀ ਜਿਹੀ।
ਨਿੱਕੀ ਜਿਹੀ ਆ, ਠੀਕ ਆ। ਹਲੇ ਬਹੁਤ ਨਹੀਂ ਹੋਈ ਫਤਿਹਵੀਰ ਸਿੰਘ ਲਈ। ਵੈਸੇ ਵੀ ਇਹ ਨੰਗੇ ਪੈਰੀਂ ਭੱਜਾ ਫਿਰਦਾ।
ਨਹੀਂ।
ਕੱਪੜੇ ਬਹਿੰਦਾ ਨਹੀਂ ਰਜਾਈ ਦੇ ਵਿੱਚ, ਬਸ ਇਹੋ ਹੀ ਕੰਮ ਇਹਨੂੰ। ਬੱਚਿਆਂ ਨੂੰ ਵੈਸੇ ਵੀ ਘੱਟ ਲੱਗਦੀ ਹੁੰਦੀ ਹੈ ਨਾ। ਰਾਤ ਵੀ ਉਹ ਨਹੀਂ ਲੈ ਕੇ ਉੱਤੇ ਰਜਾਈ ਸੌਂਦਾ। ਹਨਾ ਫਤਿਹ? ਹਨਾ ਫਤਿਹ?
ਹਨਾ।
ਇਹਨੂੰ ਕਹੀਏ ਨਾ ਹਨਾ ਫਤਿਹ, ਅੱਗੇ ਕਹਿ ਦਿੰਦਾ ਹਨਾ। ਓਕੇ, ਚਲੋ ਪਾਠ ਸੁਣਾਓ, ਹੱਥ ਜੋੜ ਕੇ ਵਾਹਿਗੁਰੂ ਕਰੋ। ਫਤਿਹਵੀਰ ਸਿੰਘ, ਸ਼ਬਦ ਕਿਹੜਾ ਬੋਲਣਾ ਵਾ?
ਨਹੀਂ।
ਨਹੀਂ, ਬਾਬਾ ਜੀ ਨੇ, ਫਤਿਹ ਨੇ ਹਾਰਮੋਨੀਅਮ ਵਜਾਉਣਾ, ਪਾਪਾ ਨੇ ਕਿਹੜਾ ਸ਼ਬਦ ਬੋਲਣਾ?
ਕਾਈਟ ਫਸ ਗਈ।
ਕਾਈਟ ਫਸ ਗਈ ਪੈਰ 'ਚ। ਫਤਿਹਵੀਰ, ਦੱਸਿਓ ਕਿਹੜਾ ਸ਼ਬਦ ਬੋਲਣਾ? ਸੁਖ ਤੇਰਾ ਦਿੱਤਾ।
ਸੁਖ ਤੇਰਾ ਦਿੱਤਾ ਲਈਏ।
ਇੱਕ ਵਾਰੀ ਫੇਰ ਸੁਣਾ ਦਿਓ, ਇੱਕ ਵਾਰੀ ਫੇਰ ਬੋਲ ਦਿਓ ਫਤਿਹ, ਫੇਰ ਬੋਲ ਦਿਓ, ਸੁਖ ਤੇਰਾ ਦਿੱਤਾ ਲਈਏ, ਫੇਰ ਬੋਲ ਦਿਓ।
ਸੁਖ ਤੇਰਾ ਦਿੱਤਾ ਲਈਏ।
ਹਾਂ। ਤੇ ਸਾਰਿਆਂ ਨੂੰ ਕਹੋ, ਸਾਰਿਆਂ ਨੂੰ ਬੋਲੋ ਸਾਡੇ ਚੈਨਲ ਨੂੰ
ਲਾਈਕ, ਕਮੈਂਟ ਕਰੋ।
ਠੀਕ ਹੈ, ਤੇ ਸਬਸਕ੍ਰਾਈਬ ਕਰੋ।
ਨਹੀਂ।
ਹਾਂ, ਕੀ ਕਰੋ? ਸਬਸਕ੍ਰਾਈਬ।
ਨਹੀਂ।
ਕੀ ਫਿਰ? ਆ ਵਿਚਾਰੇ ਫੁੱਲ, ਇਹ ਵੀ ਧੁੱਪ ਤੋਂ ਬਗੈਰ ਨਾ ਮਤਲਬ ਹੈ ਹੀ ਨਹੀਂ ਆ। ਆਹ ਕਿੰਨੇ ਦਿਨਾਂ ਦੇ ਖਿੜਨ ਵਾਲੇ ਆ, ਖਿੜਦੇ ਹੀ ਨਹੀਂ ਆ, ਕਿਉਂਕਿ ਧੁੱਪ ਹੀ ਹੈ ਨਹੀਂ ਆ। ਵਿਚਾਰੇ ਇੱਥੇ ਹੀ ਮੈਨੂੰ ਲੱਗਦਾ ਇਹ ਖਤਮ ਹੋ ਜਾਣੇ, ਇਦਾਂ ਹੀ ਝੜ ਝੁੜ ਜਾਣੇ ਆ।
ਆ ਵੀ ਸੋਹਣੇ ਆ ਗਏ।
ਆ ਵੀ ਖਿੜਦੇ ਹੀ ਨਹੀਂ ਕਿਉਂਕਿ ਧੁੱਪ ਹੀ ਹੈ ਨਹੀਂ ਆ। ਸਗੋਂ ਆਹ ਗੁੱਟਾ ਬਹੁਤ ਖਿੜਿਆ ਵਾ, ਇਹ ਧੁੱਪ ਤੋਂ ਬਗੈਰ ਹੀ ਇਦਾਂ ਮੱਛਰਿਆ ਵਾ। ਬਾਕੀ ਜਿਹੜੇ ਵੱਡੇ ਹੋਏ ਉਹ ਫੁੱਲ ਨਾਲ ਹੀ, ਇਹ ਧੁੱਪ ਨਾਲ ਹੀ ਖਿੜੇ ਆ, ਤੇ ਜਿਹੜੇ ਛੋਟੇ ਆ ਉਹ ਉਦਾਂ ਹੀ ਖਿੜ ਗਏ, ਧੁੱਪ ਹੈ ਨਹੀਂ ਤਾਂ ਹੀ ਵੱਡੇ ਨਹੀਂ ਹੋਏ। ਤੇ ਜਿਹੜਾ ਆਹ ਕਹਿੰਦੇ ਸੀਗਾ ਵੀ ਤੁਰ ਪੈਣਾ ਵਾ, ਮੈਨੂੰ ਤਾਂ ਨਹੀਂ ਲੱਗਦਾ ਤੁਰਿਆ, ਕਿਉਂਕਿ ਇਹ ਤੇ ਇੱਥੋਂ ਜਿਵੇਂ ਤੁਰਿਆ, ਹਰਿਆ ਜਿਹਾ ਪੱਤਾ ਹੈਗਾ, ਪਰ ਲੱਗਦਾ ਮੈਨੂੰ ਇਹ ਪੁਰਾਣਾ ਹੀ ਆ, ਜਿਹੜਾ ਪਹਿਲਾ ਹੀ ਆ। ਬਾਕੀ ਵੇਖੋ ਜੇ ਤੁਰ ਗਏ ਤੇ ਚੰਗਾ ਵਾ। ਹਨਾ ਫਤਿਹ? ਹਨਾ ਫਤਿਹ? ਠੀਕ ਆ। ਤੇ ਮੈਂ ਚੱਲਿਆ ਵਾਂ ਕਮੈਂਟਰੀ ਕਰਨ। ਪਾਪਾ ਕਿੱਥੇ ਚਲੇ?
ਨਹੀਂ।
ਪਾਪਾ ਚਲੇ ਮਿੰਨਤ ਹੀ ਕਰਨ। ਕਾਹਦੀ ਮਿੰਨਤ ਹੀ ਕਰਦੇ?
ਬੋਲ ਸੋਹਣਿਆ ਫਤਿਹ ਸਿੰਘ।
ਨਹੀਂ, ਪਾਪਾ ਕਾਹਦੀ ਮਿੰਨਤ ਹੀ ਕਰਦੇ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਆ।
ایہہ دسدا ہوندا پاپا ببی دی 35 کردے۔ ٹھیک اے ਫਤਿਹ, ਇੱਕ ਵਾਰੀ ਕਮੈਂਟਰੀ ਕਰਕੇ ਦੱਸ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਆ। Vlog ਡਿਆ ਬਣਨ। ਮੈਂ ਤੇ ਸੁੱਖ ਨੂੰ ਵੀ ਕਿਹਾ ਸੀ ਵੀ ਤੂੰ ਵੀ ਆ ਨਾਲ। ਤੇ ਹੁਣ ਮੈਂ ਇਹ ਦੱਸਦਾ ਸਾਰਿਆਂ ਨੂੰ ਵੀ ਸੁੱਖ ਤਾਂ ਨਹੀਂ ਆਈ ਕਿ ਸੁੱਖ ਦੀ ਹੋਈ ਨਾਨੀ ਦੀ ਡੈਥ ਪਰਸੋਂ ਦੀ। ਸੁੱਖ ਛੋਟੇ ਹੁੰਦਿਆਂ ਹੋਏ, ਸੁੱਖ ਛੋਟੇ ਹੁੰਦਿਆਂ ਰਹੀ ਆ ਨਾਨਕੇ।
ਨਾਨੀ ਮਰ ਗਈ।
ਦੇ ਆਂਹਦੇ ਸਵਾ ਮਹੀਨੇ ਦੀ ਸੀ ਜਦੋਂ ਸੁੱਖ ਕਹਿੰਦੀ ਵੀ ਮੈਨੂੰ ਲੈ ਗਏ ਸੀ, ਦੱਸਦੇ ਆ ਸਾਰੇ। ਤੇ ਕਿੰਨਾ ਟਾਈਮ ਤੱਕ ਨਾਨਕੇ ਹੀ ਰਹੀ ਫਿਰ, ਤਕਰੀਬਨ 12-13 ਸਾਲ ਤੱਕ।
ਆ ਦੇਖੀ।
ਤੇ ਉਹ ਨਾਨੀ ਨਾਲ ਬੜਾ ਪਿਆਰ ਸੀ, ਮੇਰਾ ਤੇ ਆਪਦਾ ਹੀ ਬਹੁਤ ਸੀਗਾ, ਕਿਉਂਕਿ ਜਦੋਂ ਉੱਥੇ ਜਾਣਾ ਨਾ, ਉਹਨਾਂ ਨੇ ਹੱਥ ਦੇ ਵਿੱਚ ਸਿਮਰਨਾ ਫੜਿਆ ਹੋਣਾ ਤੇ ਪਾਠ ਕਰਦੇ ਹੀ ਰਹਿਣਾ। ਤੇ ਉਹਨਾਂ ਦੀ ਡੈਥ ਹੋ ਗਈ ਪਰਸੋਂ ਦੀ, ਤਾਂ ਕਰਕੇ।
ਬੰਦੇ ਨੇ ਸੁੱਖ ਨੂੰ ਠਾ, ਬੰਦੇ ਨੇ ਨਾਨੀ ਨੂੰ ਠਾ ਕਰ ਦਿੱਤਾ।
ਕਿੰਨੇ?
ਬੰਦੇ ਨੇ।
ਹਾਏ, ਹੁਣ?
ਮੈਂ ਬੰਦੇ ਨੂੰ ਟਿਸ਼ੂ ਮਾਰ ਦੇਣਾ।
ਤੁਸੀਂ ਬੰਦੇ ਨੂੰ ਟਿਸ਼ੂ ਮਾਰ ਦੇਣਾ?
ਹਾਂ, ਮੈਂ ਠਾ ਕਰ ਦੇਣਾ ਬੰਦੇ ਨੂੰ।
ਠੀਕ ਆ।
ਠਾ ਕਰ ਦੇਣਾ।
ਠੀਕ ਆ।
ਓਯੋ।
ਕੌਣ ਆ?
ਇੱਦਾਂ ਕਰ ਵਾਲੀ, ਉੱਥੇ ਚੰਦਾ ਮਾਮਾ ਪਿਆ, ਮੈਂ ਇੱਦਾਂ ਚੰਦਾ ਮਾਮਾ ਵੇਖਣ ਡਿਆ।
ਕੌਣ ਵੇਖਣ ਡਿਆ?
ਚੰਦਾ ਮਾਮਾ ਵੇਖਣ ਡਿਆ ਇੱਦਾਂ ਕਰਕੇ।
ਚੰਦਾ ਮਾਮਾ ਵੇਖਣ ਡੇ। ਠੀਕ ਆ। ਤੇ ਕਾਈਟ ਦਿੱਤੀ ਇਹਨੇ ਪਾੜ। ਹੁਣ ਪਾੜ ਲਈ ਕਾਈਟ ਬਸ। ਵੇਖ ਲਾ, ਹੁਣ ਤੂੰ ਫਲਾਵਰ ਵੀ ਤੋੜਨੇ ਈ ਆ। ਥੱਲੇ ਆ ਜਾ, ਥੱਲੇ ਆ ਜਾ। ਕਾਈਟ ਚੜ੍ਹਾ ਲਓ। ਤੋ ਬਹੁਤ ਜ਼ਿਆਦਾ ਠੰਡ ਤੇ ਅੱਜ ਤੁਹਾਨੂੰ ਹੁਣ ਸਾਰਿਆਂ ਨੂੰ ਹੀ ਪਤਾ ਵੀ ਕਿੱਦਾਂ ਕੀ ਹਿਸਾਬ ਕਿਤਾਬ ਹੋਣ ਡਿਆ। ਅੱਗ ਵੀ ਬਾਲੀ ਸੀ ਮੈਂ ਤੇ ਚਲੋ ਮੈਂ ਹੋਵਾਂ ਤਿਆਰ, ਮੈਂ ਜਾਣਾ ਸੀ ਮੈਚ ਤੇ।
ਮੈਨੂੰ ਭੁੱਖ ਲੱਗੀ। ਤੇਰੇ ਭੁੱਖ ਲੱਗੀ, ਮੈਨੂੰ ਭੁੱਖ ਲੱਗੀ, ਰੋਟੀ ਦੇਣੀ।
ਫਤਿਹਵੀਰ ਸਿੰਘ, ਇਹ ਕਿਹਨੂੰ ਦੇਣ ਲੱਗੇ ਜੇ?
ਟਾਈਗਰ ਨੂੰ ਨਾਲ ਮਿੱਠੂ ਨੂੰ।
ਹਾਏ, ਉਹਨਾਂ ਨੂੰ ਭੁੱਖ ਲੱਗੀ ਆ?
ਹਾਂ।
ਤੇ ਤੁਸੀਂ ਆਪ ਨਹੀਂ ਖਾਣੀ?
ਖਾਣੀ ਨਹੀਂ।
ਹਾਂ।
ਖਾ ਲਿਆ।
ਖਾ ਲਿਆ?
ਨਹੀਂ। ਖਾ ਲਓ ਤੁਸੀਂ।
ਉਹਨੇ ਖਾ ਲੈਣਾ।
ਖਾ ਲਿਆ?
ਨਹੀਂ।
ਉਹਨੂੰ ਬੋਲੋ ਖਾ ਲਓ ਹੁਣ।
ਖਾ ਲਓ ਹੁਣ।
ਚਲੋ ਖਾ ਲੈਂਦੇ ਆ, ਕੋਈ ਨਹੀਂ। ਇੱਦਾਂ ਹੀ ਵਿਚਾਰਾ ਸਾਰੀ ਦਿਹਾੜੀ ਡਿਆ ਰਹਿੰਦਾ ਵਾ, ਇਹਦੇ ਨਾਲ ਖੇਡ ਖੂਡ ਕੇ ਟਾਈਮ ਪਾਸ ਇੱਦਾਂ ਹੀ ਆਪਾਂ ਵੀ ਕਰ ਲਈਦਾ। ਰੋਟੀ ਖਾਣ ਡਿਆ ਸੀ ਤੇ ਲਾਗੇ ਲਿਆ ਕੇ ਰੱਖ ਲਿਆ ਮਿੱਠੂ ਆਪਣਾ ਤੇ ਲਾਗੇ ਲਿਆਂਦਾ ਟਾਈਗਰ। ਉਹਨਾਂ ਨੂੰ ਕਹਿੰਦਾ, "ਟਾਈਗਰ, ਤੈਨੂੰ ਮੈਂ ਘੁੱਗੂ ਬਣਾ ਕੇ ਰੋਟੀ ਦਿੰਦਾ ਵਾਂ, ਖਿਓ ਜੋ, ਭੁੱਖ ਲੱਗੀ।" ਤੇ ਉਹਨੂੰ ਰੋਟੀ ਖਵਾਲਣ ਡਿਆ ਵਾ। ਆਹ ਵੇਖੋ ਕੀ ਡਿਆ ਕਰਨ। ਫਤਿਹਵੀਰ ਸਿੰਘ, ਤੁਸੀਂ ਕੀ ਕਰਨ ਡੇ ਜੇ?
ਕੁਛ ਤੇ ਸੇਮ ਹੋਣ ਡਿਆ।
ਇੱਧਰ ਨੂੰ ਕਰਕੇ ਮੂੰਹ ਦੱਸੋ, ਕੀ ਕਰਨ ਡੇ?
ਕੁਛ ਤਾਂ ਸੇਮ ਹੋਣ ਡਿਆ।
ਹੋਰਸ ਦਾ ਸਿਰ ਵਾਹੁਣ ਡੇ। ਹੋਰਸ ਨੂੰ ਕੋਸ਼ ਕਹਿੰਦਾ ਵਾ। ਹੋਰਸ ਦਾ ਵਾਹੁਣ ਡਿਆ ਵਾ ਸਿਰ। ਇਹਦੇ ਵਾਲ ਨਾ ਖਰਾਬ ਕਰ ਦਿਓ, ਠੀਕ ਆ?
ਠੀਕ ਆ।
ਉਹਨੂੰ ਬਾਅਦ ਚ ਸ਼ੈਂਪੂ ਨਾਲ ਨਵ੍ਹਾਲਣਾ ਵਾ।
ਠੀਕ ਆ।
ਓਕੇ।
ਇਹਨੂੰ ਠੰਡ ਲੱਗਦੀ, ਸ਼ੈਂਪੂ ਨਾਲ ਨਹੀਂ ਨਹਾਉਣਾ।
ਅੱਛਾ, ਇਹਨੂੰ ਠੰਡ ਲੱਗਦੀ ਆ?
ਹਾਂ।
ਅੱਛਾ।
ਸ਼ੈਂਪੂ ਨਾਲ ਇਹਨੂੰ ਠੰਡ ਲੱਗਦੀ।
ਸ਼ੈਂਪੂ ਨਾਲ ਠੰਡ ਲੱਗਦੀ ਸੀ?
ਇਹਨੂੰ ਨਹਾਈ ਕਿਉਂ ਨਾ ਛੇਤੀ ਛੇਤੀ।
ਇਹਨੂੰ ਛੇਤੀ ਛੇਤੀ ਨਹਾਈ ਕਰਾਉਣੀ?
ਹਾਂ।
ਠੀਕ ਆ, ਚਲੋ ਵੇਖ ਲਓ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ, ਠੀਕ ਆ?
ਠੀਕ ਆ।
ਓਕੇ, ਤੇ ਇਹਨੂੰ ਫਿਰ ਉੱਤੇ ਚੜ੍ਹ ਬਹਿ ਕੇ ਇਹਦੇ ਭਜਾਉਣਾ ਨਹੀਂ ਜ਼ਿਆਦਾ, ਮਾਰਨਾ ਨਹੀਂ ਜ਼ਿਆਦਾ, ਠੀਕ ਆ ਹੋਰਸ ਨੂੰ?
ਉਹਨੂੰ ਪਿਆਰ ਕਰਨਾ।
ਹਾਂਜੀ, ਚਲੋ ਠੀਕ ਆ, ਓਕੇ।
ਮੈਂ ਟਾਈਗਰ ਨੂੰ ਮਾਰਨਾ।
ਟਾਈਗਰ ਨੂੰ ਮਾਰਨਾ ਸੀ? ਆ ਕੋਈ ਇੱਧਰ ਵੀ ਬੈਠੇ ਆ, ਇੱਕ ਫਤਿਹ ਦਾ ਐਲੀਫੈਂਟ, ਇੱਕ ਪੈਰਟ, ਇੱਕ ਟਾਈਗਰ। ਟਾਈਗਰ ਨਹੀਂ ਹੈ, ਲਾਇਨ ਆ, ਪਰ ਇਹ ਟਾਈਗਰ ਕਹਿੰਦਾ ਵਾ।